ਆਏ ਸਾਰੇ ਦਸ ਦਸ ਦਿਨ ਹੋ ਗਏ ਘਰ ਛੱਡ ਕੇ।
ਕਿੱਥੇ, ਕਿਸ ਕਿਸ ਜਗ੍ਹਾ ਤੋਂ?
ਮੇਰਾ ਸ਼੍ਰੀ ਹਰਗੋਬਿੰਦਪੁਰ ਦੇ ਲਾਗੇ ਮੰਡ ਪਿੰਡ ਆ। ਹੁਣ ਅਸਲੀ ਮਾਝੇ ਦਾ ਰੰਗ ਇਹਨਾਂ ਨੂੰ ਅਸੀਂ ਵਿਖਾ ਲੈਣਾ ਤੇ ਇਹਨਾਂ ਜਿਹੜਾ ਕੀਤੀ ਹੈ ਨਾ, ਇਹ ਹੁਣ ਚੇਤੇ ਰੱਖੂਗਾ ajnala ਵੀ ਵਾਕਿਆ ਹੋਇਆ ਕੋਈ। ਇਹ ਨਹੀਂ ਨਿਕਲਦੇ ਪਿਓ ਦੇ ਪੁੱਤ ਵੀ ਸਾਡੇ ਆਲੇ ਦੁਆਲੇ ਪਾਣੀ ਆ। ਯਾਰ ਅਸੀਂ ਤੇ ਪਾਣੀ 'ਚੋਂ ਜਾ ਕੇ ਤੁਹਾਡੇ ਤੱਕ ਲੰਗਰ ਬੰਦਾ ਖਿੱਚ ਮਾਰਿਆ, ਡਰਾਲਾ ਦੇ ਸਿਰ 'ਚੋਂ ਜਾਂ ਪਾੜ ਕੇ ਰੱਖਤਾ।
ਸੱਪ ਸੱਪ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਜਿਸ ਦੇ ਤੇ ਸੱਟ ਲੱਗੀ ਆ।
ਮਤਲਬ ਇਹ ਵੇਖੋ ਸੇਵਾਦਾਰ ਕਹਿੰਦੇ ਅਗਲੇ ਨਾਲ ਹੋਇਆ ਵੀ ਕਹਿੰਦਾ ਯਾਰ ਮੈਨੂੰ ਘਰ ਜਾ ਲੈਣ। ਆ ਐਦਾਂ ਦੇ ਲੋਕ ਆ ਤੇ ਤੁਸੀਂ ਇੱਥੇ ਇਹਨਾਂ ਨੂੰ ਨੋਚਣ ਬਹਿ ਗਈ ਹੋ। ਆੜੀ ਧੁੱਸ ਦਿੱਤੀ ਆ, ਜਿਹੜਾ ਜਿੱਧਰ ਨੂੰ ਜੀ ਕੀਤਾ ਦਸ ਗੱਡੀਆਂ ਲੈ ਕੇ ਰੀਲਾਂ ਹਲਾ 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 ਕਰਦੀਆਂ ਫਿਰਦੀਆਂ। ਸੇਵਾ ਕਰਨੀ ਤੇ ਸੇਵਾ ਚੱਜ ਨਾ ਕਰੋ। ਜਿੱਦਾਂ ਦਾ ਪਾਣੀ ਆਇਆ ਪਹਿਲੇ ਦਿਨ ਆਏ ਅਸੀਂ ਇੱਥੇ ਅਜਨਾਲੇ ਦੀ ਆ ਕੇ ਸਾਰ ਅਸੀਂ ਫੜੀ ਆ ਕੇ। ਐਨ ਜੀ ਓ ਕੋਈ ਬਿਜ਼ਨਸ ਆ ਵੀ ਜਿੱਧਰ ਨੂੰ ਮਰਜ਼ੀ ਜਿਹੜਾ ਮਰਜ਼ੀ ਦਸ ਦਸ ਬੰਦੇ ਲੈ ਕੇ ਤੁਰ ਪਿਆ। ਸੇਵਾ ਕਰਨੀ ਸਿਸਟਮ ਨਾ ਕਰੋ ਯਾਰ।
ਨੂੰ ਵੀ ਪਤਾ ਵਾ ਅੱਜ ਦਸ ਦਸ ਦਿਨ ਹੋ ਗਏ ਆ, ਨਾ ਪੁਲਿਸ ਰਾਤ ਸੁੱਤੀ ਆ, ਨਾ ਇਹ ਲੋਕ ਰਾਤ ਸੁੱਤੇ ਆ। ਇਹਨਾਂ ਨੇ ਉਹਨਾਂ ਬੰਦਿਆਂ ਦੀ ਹੜ੍ਹ ਪੀੜਤਾਂ ਦੀ ਬਾਂਹ ਫੜੀ ਆ ਜਿਹੜੇ ਵਿਚਾਰੇ ਭੁੱਖੇ ਭਾਣੇ ਸੀਗੇ। ਪਲੇਟਫਾਰਮ ਤੇ ਬਹਿ ਕੇ ਆਪਦੀਆਂ ਜਥੇਬੰਦੀਆਂ ਦੇ ਨਾਲ ਬੈਠ ਕੇ ਗੱਲ ਕਰ ਲਓ। ਇਹਨਾਂ ਦੀ ਮੇਨ ਸ਼ਿਕਾਇਤ ਇਹ ਆ ਕਿ ਸਾਡੇ ਨਾਲ ਸਾਰੀਆਂ ਜਥੇਬੰਦੀਆਂ ਜਿਹੜੀਆਂ ਰਾਸ਼ਨ ਵੰਡਣ ਵਾਲੀਆਂ ਵਾ ਉਹ ਸਲਾਹ ਨਾਲ ਚੱਲਣ।
ਸਾਡੀ ਮਿਹਨਤ ਆਪਣੀਆਂ ਜਥੇਬੰਦੀਆਂ ਆ ਗਿਆ ਕੋਈ ਤਰਤੀਬ ਬਣਾਓ ਤੇ ਉਹਨਾਂ ਜਿਹੜੇ ਨਹੀਂ ਆਉਣੇ ਪੰਜਾਬ ਇਹਨਾਂ ਨੂੰ ਵੀ ਪਤਾ ਜਦੋਂ ਤੱਕ ਇਦਾਂ ਮੰਤਰੀ ਵੀ ਇਦਾਂ ਹੀ ਪੈਂਦੇ। ਕਿਉਂ? ਕਿਉਂਕਿ ਪਤਾ ਪੰਜਾਬ ਦੇ ਲੋਕਾਂ ਨੂੰ ਵੀ ਜਦੋਂ ਤੱਕ ਸੜਕ ਤੇ ਬੰਦ ਬਹੋ ਨਾ ਤੁਸੀਂ ਆਉਂਦਾ ਹੀ ਕੋਈ ਨਹੀਂ ਯਾਰ, ਸਿਸਟਮ ਹੀ ਨਹੀਂ ਕੋਈ।
ਜਿੱਥੇ ਹੜ੍ਹ ਪੀੜਤਾਂ ਦੇ ਕੋਲ ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬ ਅਤੇ ਹੋਰਨਾਂ ਸੂਬਿਆਂ ਦੇ ਵਿੱਚੋਂ ਪੰਜਾਬੀ ਜਿਹੜੀ ਆ ਉਹਨਾਂ ਦੀ ਮਦਦ ਕਰਨ ਲਈ ਪਹੁੰਚ ਰਹੇ ਨੇ, ਉੱਥੇ ਹੀ ਇੱਕ ਅੱਜ ਅਲੱਗ ਤਰੀਕੇ ਦੀ ਤਸਵੀਰ ਦੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਜੋ ਇਸ ਸਮੇਂ ਪੀੜਤ ਨੇ ਉਹਨਾਂ ਵੱਲੋਂ ajnala ਮੇਨ ਚੌਂਕ ਨੂੰ ਜਾਮ ਕਰਕੇ ਜਿਹੜਾ ਉਹ ਰੋਸ ਧਰਨਾ ਦਿੱਤਾ ਜਾ ਰਿਹਾ ਅਤੇ ਇਹਨਾਂ ਵੱਲੋਂ ਜਿਹੜੀ ਆ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਦੋਸ਼ੀ ਨੇ ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੋ ਸਾਡੇ ਨਾਲ ਜਿਨ੍ਹਾਂ ਦਾ ਸਿਰ ਦੇ ਉੱਤੇ ਸੱਟ ਲੱਗੀ ਆ ਉਹਨਾਂ ਦੇ ਜਿਹੜੇ ਸਾਥੀ ਮੌਜੂਦ ਆ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਪਰਮਜੀਤ ਸਿੰਘ।
ਇਹ ਕੀ ਗੱਲਬਾਤ ਹੋਈ ਜੀ ਸਾਰੀ ਦੱਸਿਓ।
ਗੱਲ ਪਾਏ ਆ ਵੀ ਸਾਰਾ ਪੰਜਾਬ ਉਮੜਿਆ ਇਹਨਾਂ ਦੀ ਮਦਦ ਕਰਨ ਲਈ। ਅਸੀਂ ਆਏ ਸਾਰੇ ਦਸ ਦਸ ਦਿਨ ਹੋ ਗਏ ਘਰ ਛੱਡ ਕੇ।
ਕਿੱਥੇ, ਕਿਸ ਕਿਸ ਜਗ੍ਹਾ ਤੋਂ ਆਏ?
ਮੇਰਾ ਸ਼੍ਰੀ ਹਰਗੋਬਿੰਦਪੁਰ ਦੇ ਲਾਗੇ ਮੰਡ ਪਿੰਡ ਆ।
ਅੱਛਾ ਜੀ।
ਇਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ ਮਾਝਾ ਇਹੋ ਹੀ ਆ, ਇਹ ਭੁੱਲ ਜਾਂਦੇ ਮਾਝਾ ਬੜੀ ਦੂਰ ਤੱਕ ਜਾਂਦਾ। ਅਸੀਂ ਵੀ ਇਸੇ ਮਾਝੇ ਦਾ ਖੂਨ ਆ। ਇਹਨਾਂ ਨੇ ਜਿਹੜੀ ਕਰ ਵਿਖਾਲੀ ਹੈ ਨਾ ਅੱਜ ਅੱਜ ਲੱਗਾ ਪਤਾ ਵੀ ਇਹ ਮਾਝਾ ਨਹੀਂ ਰਿਹਾ। ਹੁਣ ਅਸਲੀ ਮਾਝੇ ਦਾ ਰੰਗ ਇਹਨਾਂ ਨੂੰ ਅਸੀਂ ਵਿਖਾ ਲੈਣਾ ਤੇ ਇਹਨਾਂ ਜਿਹੜਾ ਕੀਤੀ ਹੈ ਨਾ, ਇਹ ਹੁਣ ਚੇਤੇ ਰੱਖੂਗਾ ajnala ਵੀ ਵਾਕਿਆ ਹੋਇਆ ਕੋਈ। ਇਹ ਬੰਦੇ ਸਾਡੇ ਗਏ, ਇਹਨਾਂ ਨੂੰ ਇੱਕ ਇਹਨਾਂ ਨੂੰ ਘਰ ਘਰ ਜਾ ਕੇ ਅਸੀਂ ਰੋਟੀਆਂ ਖਵਾ ਲਈਏ, ਘਰ ਘਰ ਇਹਨਾਂ ਨੂੰ ਰਾਸ਼ਨ ਪਹੁੰਚਾਈਏ। ਇਹ ਨਹੀਂ ਨਿਕਲਦੇ ਪਿਓ ਦੇ ਪੁੱਤ ਵੀ ਸਾਡੇ ਆਲੇ ਦੁਆਲੇ ਪਾਣੀ ਆ। ਯਾਰ ਅਸੀਂ ਤੇ ਪਾਣੀ 'ਚੋਂ ਜਾ ਕੇ ਤੁਹਾਡੇ ਤੱਕ ਲੰਗਰ ਪਹੁੰਚਾਉਂਦੇ ਆ।
ਸੱਪ ਸੱਪ ਵੀ ਨੇ, ਹੋਰ ਵੀ ਕੀੜੇ ਮਕੌੜੇ ਪਾਣੀ ਦੇ ਵਿੱਚ।
ਅਸੀਂ ਮਾਵਾਂ ਦੇ ਪੁੱਤ ਨਹੀਂ ਗੇ, ਜਿਹੜਾ ਉਹ ਆਇਆ ਇੰਨੀ ਦੂਰੋਂ ਕਿਸੇ ਮਾਂ ਦਾ ਪੁੱਤ ਨਹੀਂ ਗਾ। ਉਹਨੂੰ ਪੈ ਗਏ ਐ ਟੁੱਟ ਗਏ ਜਿੱਦਾਂ ਇੱਲਾਂ ਹੁੰਦੀਆਂ। ਬੰਦਾ ਖਿੱਚ ਮਾਰਿਆ, ਡਰਾਲਾ ਦੇ ਸਿਰ 'ਚੋਂ ਜਾਂ ਪਾੜ ਕੇ ਰੱਖਤਾ, ਉਤੋਂ ਰੋੜੇ ਵੱਖਰੇ ਮਾਰੇ, ਕਿਰਪਾਨਾਂ ਅੱਡ ਕੱਢੀ ਫਿਰਦੇ ਆ। ਆਹ ਵੀਰ ਆ ਗਿਆ ਪੁੱਛ।
ਕਿਹੜੀ ਕਿਹੜੀ ਗੱਲ ਤੋਂ ਕਾਰਨ ਕੀ ਬਣਿਆ ਕਿ ਇੱਕ ਤਰਫ ਇਹ ਸੇਵਾ ਕਰ
ਆ, ਭੁੱਖ ਖਲਾਰੀ ਹੋਰ ਕੀ। ਇੱਥੇ ਆ ਮੇਰਾ ਵੀਰ ਆ, ਇੰਨੀ ਦੂਰੋਂ ਆਇਆ।
ਗੱਲਬਾਤ ਕਰਦੇ ਭਾਜੀ, ਖੜੇ ਰਹੋ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਭਾਜੀ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ। ਭਾਜੀ, ਇੱਕ ਮਿੰਟ, ਇੱਧਰ ਕੈਮਰਾ ਚੱਲਣ ਦੇ ਪਿੱਛੇ। ਬਹਿ ਜਾਓ ਭਾਜੀ, ਬਹਿ ਜਾਓ, ਬਹਿ ਜਾਓ। ਕੋਈ ਨਾ, ਕੋਈ ਨਾ, ਬਹਿ ਜਾ ਭਾਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਰੁਕ ਜਾ ਮੇਰਾ ਵੀਰ ਇੱਕ ਮਿੰਟ।
ਸੋ ਭਾਜੀ, ਅ, ਗੱਲਬਾਤ ਕਰਦੇ ਆ, ਜਿਹੜਾ ਪੀੜਤ ਹੈਗਾ ਉਹ ਇਸ ਸਮੇਂ ਅ, ਪਹੁੰਚਿਆ ਹੋਇਆ ਆ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਜਿਸ ਦੇ ਉੱਤੇ ਸੱਟ ਲੱਗੀ ਆ, ਉਸ ਦੇ ਅ, ਜਿਹੜਾ ਉਹਦੇ ਸਾਥੀ ਆ, ਉਹਨਾਂ ਨਾਲ ਗੱਲਬਾਤ ਕਰ ਰਹੇ ਆ। ਸੋ ਗੱਲਬਾਤ ਕਰਦੇ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੈਂ ਕਹਿਣਾ ਤੂੰ ਮੇਰੀ ਸੁਣ ਵੀਰ ਗੱਲ। ਵੀਰ ਵਿਚਾਰਾ ਇੰਨਾ ਮਤਲਬ ਇਹ ਵੇਖੋ ਸੇਵਾਦਾਰ ਕੀ ਹੁੰਦੇ, ਅਗਲੇ ਨਾਲ ਹੋਇਆ ਵੀ ਕਹਿੰਦਾ ਯਾਰ ਮੈਨੂੰ ਘਰ ਜਾ ਲੈਣ ਦਿਓ। ਆ ਐਦਾਂ ਦੇ ਲੋਕ ਆ ਤੇ ਤੁਸੀਂ ਇੱਥੇ ਇਹਨਾਂ ਨੂੰ ਨ- ਨੋਚਣ ਬਹਿ ਗਈ ਹੋ। ਇਹ ਵੀਰ ਚੱਲ ਜਾਣਾ ਘਰ ਹੁਣੇ। ਅਸੀਂ ਸਿਰਫ ਤੁਹਾਡੇ ਕੈਮਰੇ ਸਾਹਮਣੇ ਕੀਤਾ ਵੀ ਝੂਠ ਨਹੀਂਗਾ, ਠੀਕ ਆ।
ਵੀਰੇ ਮੈਂ ਇਹ ਕਹਿੰਦਾ ਸੀਗਾ ਵੀਰੇ, ਸਹੀ ਗੱਲ ਆ ਵੀਰ ਜੀ, ਸਹੀ ਗੱਲ ਸੀਗੀ।
ਇਹ ਵੀਰ ਹੁਣੇ ਚੱਲ ਜੇ ਘਰ, ਅਸੀਂ ਇਹਨੂੰ ਨਹੀਂ ਤੰਗ ਕਰਨਾ, ਅਸੀਂ ਆਪਣਾ ਸਿਸਟਮ ਠੀਕ ਕਰਨਾ।
ਮੈਂ ਇਹ ਕਹਿੰਦਾ ਸੀਗਾ ਵੀਰ ਜੀ ਨਾ, ਅ, ਅ, ਚਲੋ
ਤੇ ਭਾਜੀ, ਉਹ ਜਿਹੜੇ ਲੋਕ ਸੀ ਉਹ ਤੁਹਾਡੇ ਕੋਲ ਰਾਸ਼ਨ ਮੰਗਣ ਆਏ, ਰਾਸ਼ਨ ਨਹੀਂ ਦਿੱਤਾ ਗਿਆ ਤਾਂ ਸਿਰ ਦੇ ਉੱਤੇ ਇੱਟਾਂ ਰੋੜੇ ਚਲਾਤੇ।
ਰਾਸ਼ਨ ਤਾਂ ਵੀਰੇ ਸਾਰਾ ਵੰਡਿਆ ਸੀ ਅਸੀਂ ਵੀਰੇ,
ਰਾਸ਼ਨ ਕਿਹਨੂੰ ਨਹੀਂ ਦਿੱਤਾ?
ਅੱਛਾ ਅੱਛਾ
ਰਾਸ਼ਨ ਸਾਰਾ ਵੰਡ ਕੇ ਆ ਗਏ ਸੀਗੇ ਵੀਰ ਜੀ। ਹਾਂਜੀ, ਅਸੀਂ ਮੁੜ ਅਸੀਂ ਤਾਂ ਆ ਰਹੇ ਸੀ ਵਾਪਸ ਜੀ ਵੀਰ ਜੀ, ਵਾਪਸ ਹੀ ਸੀਗੇ ਵੀਰੇ।
ਅੱਛਾ, ਵਾ- ਵਾਪਸ ਆ ਰਹੇ ਸੀ।
ਹਾਂਜੀ ਹਾਂਜੀ
ਤਾਂ ਥੋੜਾ ਤੁਸੀਂ ਵਿਸਥਾਰ ਨਾਲ ਦੱਸ ਦਿਓ ਨਾ, ਦਰਸ਼ਕ ਦੇਖ ਰਹੇ ਨੇ, ਪ੍ਰਸ਼ਾਸਨ ਵੀ ਦੇਖ ਰਿਹਾ।
ਵੀਰ ਜੀ, ਸਹੀ ਗੱਲ ਆ। ਮੇਰਾ ਤਾਂ ਵੀਰੇ ਮੈਨੂੰ ਤਾਂ ਸਹੀ ਗੱਲ ਪਤਾ ਹੀ ਨਹੀਂ ਲੱਗਿਆ ਮੇਰਾ ਤਾਂ ਨਾ, ਜਿਵੇਂ ਵੀ ਆ ਮੈਂ ਡਾਲੇ ਤੇ ਜਦ ਥੋੜਾ ਬਚੋ ਬਚਾਓ ਰਹਿ ਗਿਆ ਬਸ ਨਾ। ਅਹ, ਸ਼ੁ- ਸ਼ੁਕਰ ਕਰੋ ਵੀ ਨਾ ਜਿਹੜੇ ਨਾਲ ਦੇ ਸੀਗੇ ਯਾਰ, ਹੁਣ ਮੰਨ ਲਓ ਉੱਥੇ ਨੂੰ ਨਾਲ ਉੱਥੇ ਗਏ ਨੇ ਯਾਰ, ਕੀ ਪਤਾ ਵੱਧ ਘੱਟ ਉਹਨਾਂ ਦੇ ਲੱਗ ਜਾਂਦੀ ਯਾਰ ਸੱਟ ਵੇਟ ਹੋਰ, ਆਪਾਂ ਤਾਂ ਉਹਦੀ ਕਰਦੇ ਵੀਰੇ।
ਹੂੰ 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 ਤਾਂ ਤ- ਤ- ਤੁਹਾਡੇ ਕੋਲ ਜਿਹੜਾ ਆ, ਜਦੋਂ ਤੁਸੀਂ ਰਾਸ਼ਨ ਵੰਡ ਰਹੇ ਸੀ, ਕੁਝ ਮਤਲਬ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ?
ਭਾਜੀ ਲੋਕ ਪੱਕੇ ਪਰੇਸ਼ਾਨ ਹੋ ਗਏ।
ਹਾਂਜੀ,
ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ?
ਕਾਹਦੀ ਜੀ?
ਨਹੀਂ ਨਹੀਂ, ਜਿਨ੍ਹਾਂ ਨੇ ਤੁਹਾਡੇ ਸਿਰ 'ਚ ਸੱਟ ਲੱਗੀ ਆ, ਕਾਰਨ ਕੀ ਸੀ, ਮਨਸ਼ਾ ਕੀ
ਅਸੀਂ ਭਾਜੀ ਸਿਰਫ ਇਹ ਇਹ ਚਾਹੁੰਦੇ ਆ,
ਨਹੀਂ ਨਹੀਂ, ਅਸੀਂ ਆ ਰਹੇ
ਸੀ?
ਜਿਹੜਾ ਸੰਸਥਾਵਾਂ ਨੇ ਟ੍ਰੈਂਡ ਤੋਰ
ਸੀਗੇ ਵੀਰੇ, ਆ ਰਹੇ ਸੀਗੇ ਯਾਰ
ਅੱਛਾ
ਲਿਆ ਨਾ ਵੀ ਇੱਕ ਗੱਡੀ ਆਉਣੋਂ ਤੁਰ ਪਈ, ਇੱਕ ਪਿੰਡ ਵੱਲ ਨੂੰ ਦਸ ਤੁਰ ਪਈਆਂ।
ਅੱਛਾ, ਦੱਸਿਓ ਭਾਜੀ, ਦੱਸ ਦਿਓ ਜਰਾ।
ਤਿੰਨ ਦਿਨ ਹੋ ਗਏ ਸਾਨੂੰ ਉਹਨਾਂ ਨੂੰ ਬੇਨਤੀ ਕਰਦੇ ਨੇ ਵੀ ਬਹਿ ਜਾਈਏ, ਤਰਤੀਬ ਬਣਾ ਲਈਏ, ਕੋਈ
ਵੀਰੇ। ਇਹਨਾਂ ਨੂੰ ਪਤਾ ਬਾਕੀ ਤਾਂ ਮੈਨੂੰ ਤਾਂ ਵੀਰੇ, ਮੈਂ ਤਾਂ ਡਾਲੇ 'ਚ ਲੱਗਿਆ ਵੀਰ ਆ, ਵੀਰ ਨਾਲ ਸੀਗੇ।
ਅੱਛਾ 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 ਭਾਈ ਸਾਹਿਬ, ਦੱਸਿਓ ਥੋੜਾ ਥੋੜਾ
ਨਹੀਂ ਸੁਣਦਾ। ਅਸੀਂ ਵੀ ਚਾਹੁੰਦੇ ਹਾਂ ਵੀ ਮਸਲਾ ਹੱਲ ਹੋਵੇ, ਪਰ ਅਸੀਂ
ਇਹਨਾਂ ਨੂੰ ਫਿਰ
ਥੋੜਾ ਕਲੀਅਰ।
ਚਾਹੁੰਦੇ ਹਾਂ ਨੁਮਾਇੰਦੇ ਹੁਣ ਆਪਣੀਆਂ ਰੀਲਾਂ ਤੋਂ ਸਾਹ ਲੈਣ ਮਾੜਾ ਜਿਹਾ,
ਸੋ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚ
ਇਹ ਮਾੜਾ ਜਿਹਾ
ਕਲਾਕਾਰ ਰੀਲਾਂ ਤੋਂ ਸਾਹ
ਚੁੱਕਾ ਹੈ ਤੇ ਜੋ ਪੀੜਤ ਏਰੀਆ ਤਾਂ ਪੁਲਿਸ ਪ੍ਰਸ਼ਾਸਨ ਦੇ ਵਿਚਾਲੇ ਗੱਲਬਾਤ
ਸਾਈਡ ਹੀ ਆਈਏ ਚੰਗੀ ਤਰ੍ਹਾਂ। ਆਜੋ ਯਾਰ ਵੀਰੇ, ਬਹਿ ਜਾਓ ਯਾਰ ਹੁਣ।
ਕੋਈ ਤਰੀਕਾਕਾਰ ਬਣਾਈਏ ਫਿਰ ਸੇਵਾ ਅੱਗੇ ਤੁਰੇ।
ਹੋ ਰਹੀ ਹੈ। ਅ, ਸੋ ਇਸ ਸਮੇਂ ਜਿਹੜਾ ajnala ajnala ਮੇਨ ਚੌਂਕ ਜਾਮ ਕੀਤਾ ਹੋਇਆ ਹੈ।
ਮੈਂ ਮਾਂ 'ਚ ਬੈਠਾ ਯਾਰ, ਦਸ ਦਿਨ ਹੋ ਗਏ ਮੈਨੂੰ ਇੱਕ
ਹਾਂਜੀ ਭਾਈ ਸਾਹਿਬ,
ਉਹ ਯਾਰ ਮੇਰਾ ਮੋਬਾਈਲ ਗੱਡੀ 'ਚ।
ਅੱਛਾ, ਹੁਣ ਕੀ ਤੁ- ਤੁਹਾਡੀ ਮੰਗ ਕੀ ਹੈ ਤੁਹਾਡੀ ਹੁਣ?
ਮੰਗ ਕੋਈ ਨਹੀਂ, ਸਾਡੀਆਂ ਜਿਹੜੀਆਂ ਸੇਵਾਦਾਰ ਨੇ ਉਹ ਨਹੀਂ ਭਾਜੀ,
ਹਾਂਜੀ ਭਾਈ ਸਾਹਿਬ, ਦੱਸਿਓ ਜਰਾ, ਕੈਮਰਾ ਚੱਲ ਰਿਹਾ।
ਸਾਡੀਆਂ ਸੰਸਥਾਵਾਂ ਇੱਥੇ ਬਹਿਣ ਆ ਕੇ ਉਹ ਇੱਕ ਤਰੀਕਾਕਾਰ ਬਣਾਉਣ ਸੇਵਾ ਦਾ।
ਹਾਂਜੀ ਹਾਂਜੀ
ਤਾਂ ਜਿਹੜੀ ਧੁੱਸ ਦਿੱਤੀ ਹੈ, ਜਿਹੜਾ ਜਿੱਧਰ ਨੂੰ ਜੀ ਕੀਤਾ ਦਸ ਗੱਡੀਆਂ ਲੈ ਕੇ ਰੀਲਾਂ ਹਲਾ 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 ਕਰਦੀਆਂ ਫਿਰਦੀਆਂ। ਸੇਵਾ ਕਰਨੀ ਤੇ ਸੇਵਾ ਚੱਜ ਨਾ ਕਰੋ। ਇਹ ਆ ਕੋਈ ਤਰੀਕਾਕਾਰ ਨਹੀਂਗਾ ਸੇਵਾ ਕਰਨ ਦਾ। ਬਹਿ ਕੇ ਇੱਕ ਸਿਸਟਮ ਬਣਾਓ, ਪਿੰਡ ਵੰਡੋ, ਡਾਟਾ ਇਕੱਠਾ ਕਰੋ, ਜਿਹੜੀ ਜ਼ਰੂਰਤ ਉਹਦੇ ਤੱਕ ਚੀਜ਼ ਪਹੁੰਚਾਓ, ਲੋਕਾਂ ਦੇ ਘਰ ਭਰਨ ਵਾਲਾ ਕੰਮ ਨਾ ਕਰੋ।
ਹੂੰ
ਐਵੇਂ ਖੇਡ ਬਣੀ ਪਈ ਯਾਰ ਸਾਡੇ ਭਾ ਦੀ, ਉਤੋਂ ਹੜ੍ਹ ਆਏ ਪਏ, ਅਸੀਂ ਜਿਹੜਾ ਵਾ ਉਹ ਦੇ ਰੀਲਾਂ ਤੇ ਹੋਏ ਆ, ਦਵ- ਦਵੱਲੀ ਆਉਂਦੇ ਕੰਮ। ਕੋਈ ਤਰੀਕਾਕਾਰ ਬਣਾਇਆ ਜਾਵੇ।
ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਸੇਵਾ ਕਰ ਰਹੇ ਹੋ?
ਜਿੱਦਾਂ ਦਾ ਪਾਣੀ ਆਇਆ ਪਹਿਲੇ ਦਿਨ ਆਏ ਅਸੀਂ ਇੱਥੇ ਅਜਨਾਲੇ ਦੀ ਆ ਕੇ ਸਾਰ ਅਸੀਂ ਫੜੀ, ਆ ਕੇ ਰੋਲਾ ਪਾਇਆ ਅਸੀਂ ਵੀ ਇੱਥੇ ਬੇੜੀਆਂ ਦੇ ਦਿਓ, ਲੋਕਾਂ ਦਾ ਮੰਦਾ ਹਾਲ ਹੋ ਜਾਣਾ। ajnala ਇਕੱਠਾ ਕੀਤਾ ਅਸੀਂ ਰੌਲਾ ਪਾ ਪਾ ਕੇ ਸੰਸਥਾਵਾਂ ਨੂੰ ਅਜਨਾਲੇ, ਤੇ ਆਹ ਸਲਾਹ ਦਿੱਤਾ ਉਹਨਾਂ ਨੇ ਸਾਨੂੰ।
ਮਤਲਬ ਕਿ ਉਹਨਾਂ ਲੋਕਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ। ਇੱਕ ਤਰਫ ਤੁਸੀਂ ਜਿਹੜਾ ਉਹਨਾਂ ਲਈ ਰਾਹਤ ਸਮੱਗਰੀ ਲੈ ਕੇ ਪਹੁੰਚ ਰਹੇ ਹੋ ਤੇ ਇੱਕ ਤਰਫ ਉਹਨਾਂ ਨੇ ਜਿਹੜਾ ਇਹ ਤੁਹਾਡੇ ਸਾਥੀ ਦੇ ਉੱਤੇ ਜਿਹੜਾ ਉਹ ਸੱਟ ਲਗਾਤੀ ਹੈ।
ਹਾਂ, ਤੇ ਉਹ ਤੇ ਮੈਂ ਕਹਿਣਾ ਸ਼ਰਮ ਚਾਹੀਦੀ ਯਾਰ, ਸਾਡੇ ਬੰਦਿਆਂ ਨੂੰ ਸ਼ਰਮ ਚਾਹੀਦੀ ਆ। ਐਨ ਜੀ ਓ ਕੋਈ ਬਿਜ਼ਨਸ ਆ ਵੀ ਜਿੱਧਰ ਨੂੰ ਮਰਜੀ ਜਿਹੜਾ ਮਰਜੀ ਦਸ ਦਸ ਬੰਦੇ ਲੈ ਕੇ ਤੁਰ ਪਿਆ? ਸੇਵਾ ਕਰਨੀ, ਸਿਸਟਮ ਨਾ ਕਰੋ ਯਾਰ। ਪੰਜਾਬ ਯੋਧਿਆਂ ਦੀ ਧਰਤੀ, ਮੰਗਤਿਆਂ ਦੀ ਬਣਾ ਕੇ ਰੱਖਦੇ ਲੱਗੇ ਹੀ ਉਹ। ਇਹਦਾ ਸਿਸਟਮ ਬਣਾਓ ਇੱਕ, ਬਹੁ ਇੱਥੇ ਸਿਸਟਮ ਬਣਾਓ, ਫਿਰ ਤੁਰੋ ਭਾਵੇਂ ਇਧਰੋਂ ਜਿੱਧਰ ਨੂੰ ਮਰਜੀ। ਇਲਾਕੇ ਵੰਡੋ। ਇੱਕੋ ਥਾਂ ਤੇ ਦਸ ਦਸ ਵੀਹ ਵੀਹ ਸੰਸਥਾਵਾਂ ਇੱਕੋ ਪਿੰਡ 'ਚ ਤੁਰੀਆਂ ਫਿਰਦੀਆਂ ਰੀਲਾਂ ਬਣਾਉਣ ਨੂੰ। ਸਿਸਟਮ ਬਣਾਓ।
ਤਾਂ ਤੁਹਾਡੀ ਕਿਹੜੀ ਸੰਸਥਾ ਭਾਜੀ?
ਦਲ ਖਾਲਸਾ।
ਤਾਂ ਹੁਣ ਕੀ ਮੁੱਖ ਮੰਗ ਕੀ ਹੈ ਤੁਹਾਡੀ?
ਮੁੱਖ ਮੰਗ ਮੈਂ ਵੀਰ ਦੱਸਤੀ, ਹੁਣ ਬਸ ਕਰੋ, ਮੈਨੂੰ ਅੱਗੇ ਹੋਰ ਅੱਗੇ ਪਤਾ ਨਹੀਂ ਕਿੰਨਾ ਕੁ ਬੋਲਣਾ।
ਸੋ ਪੁਲਿਸ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ, ਗੱਲਬਾਤ ਕਰਦੇ ਆ। ਹਾਂਜੀ ਐਸਐਚਓ ਸਾਹਿਬ, ਕੀ ਕਾਰਨ ਹੈ ਜਿਹੜਾ ਇਹ ਦੱਸ ਰਹੇ ਆ ਕਿ ਇਹ ਜਿਹੜਾ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਗਏ, ਉੱਥੋਂ ਦੇ ਕੁਝ ਲੋਕਾਂ ਵੱਲੋਂ ਜਿਹੜਾ ਉਹ ਇਹਨਾਂ ਦੇ ਹਮਲਾ ਕੀਤਾ ਗਿਆ, ਇਹਨਾਂ ਦੇ ਸਾਥੀ ਦੇ ਉੱਤੇ ਸੱਟ ਲੱਗ ਗਈ ਹੈ?
ਇਹ ਘੋਗਾ ਪਿੰਡ ਥਾਣੇ ਭਿੰਡੀ ਸੈਦਾਂ 'ਚ ਪੈਂਦਾ ਵਾ। ਮੈਂ ਡੀਐਸਪੀ ਸਾਹਿਬ ਸਰਦਾਰ ਇੰਦਰਜੀਤ ਸਿੰਘ ਹੁਣੀ, ਜਿਹੜੇ ਉੱਥੋਂ ਦੇ ਸੁਪਰਵਾਈਜ਼ਰੀ ਅਫਸਰ ਆ, ਉਹਨਾਂ ਨਾਲ ਗੱਲ ਕੀਤੀ ਆ। ਉਹ ਕਹਿੰਦੇ ਆ ਵੀ ਸਾਨੂੰ WhatsApp ਤੇ ਸ਼ਿਕਾਇਤ ਪਾ ਦੇਣ ਤੇ ਐਕਸ਼ਨ ਹੋਊਗਾ, ਕਿਉਂਕਿ ਜਿਹੜੇ ਹਾਲਾਤਾਂ ਦੇ ਵਿੱਚ ਅਜਨਾਲੇ ਹਲਕੇ ਦੀ ਜਨਤਾ ਜੂਝ ਰਹੀ ਆ, ਜਿੰਨਾ ਮੁਸ਼ਕਲਾਂ ਦੇ ਵਿੱਚੋਂ ਆਪਾਂ ਲੰਘ ਰਹੇ ਆ, ਤੁਹਾਨੂੰ ਵੀ ਪਤਾ ਵਾ, ਅੱਜ ਦਸ ਦਸ ਦਿਨ ਹੋ ਗਏ ਆ, ਨਾ ਪੁਲਿਸ ਰਾਤ ਸੁੱਤੀ ਆ, ਨਾ ਇਹ ਲੋਕ ਰਾਤ ਸੁੱਤੇ ਆ। ਇਹਨਾਂ ਨੇ ਉਹਨਾਂ ਬੰਦਿਆਂ ਦੀ, ਹੜ੍ਹ ਪੀੜਤਾਂ ਦੀ ਬਾਂਹ ਫੜੀ ਆ ਜਿਹੜੇ ਵਿਚਾਰੇ ਭੁੱਖੇ ਭਾਣੇ ਸੀਗੇ। ਪਰ ਜੇ ਕੋਈ ਛੋਟੀ ਮੋਟੀ ਇਸ ਮੁਹਿੰਮ ਦੇ ਦੌਰਾਨ ਗਲਤੀ ਹੋ ਜਾਂਦੀ ਆ, ਉਹਦਾ ਮਤਲਬ ਇਹ ਨਹੀਂ ਵੀ ਆਪਾਂ ਚੌਂਕ ਜਾਮ ਕਰਕੇ ਤੇ ਹੋਰ ਪਰੇਸ਼ਾਨ ਕਰੀਏ ਪਬਲਿਕ ਨੂੰ। ਮੇਰੀ ਇਹਨਾਂ ਦੇ ਅਗਾੜੀ ਹੱਥ ਜੋੜ ਕੇ ਅਪੀਲ ਆ ਕਿ ਤੁਸੀਂ ਕਿਸੇ ਪਲੇਟਫਾਰਮ ਤੇ ਬਹਿ ਕੇ ਆਪਦੀਆਂ ਜਥੇਬੰਦੀਆਂ ਦੇ ਨਾਲ ਬੈਠ ਕੇ ਗੱਲ ਕਰ ਲਓ। ਇਹਨਾਂ ਦੀ ਮੇਨ ਸ਼ਿਕਾਇਤ ਇਹ ਆ ਕਿ ਸਾਡੇ ਨਾਲ ਸਾਰੀਆਂ ਜਥੇਬੰਦੀਆਂ ਜਿਹੜੀਆਂ ਰਾਸ਼ਨ ਵੰਡਣ ਵਾਲੀਆਂ ਵਾ, ਉਹ ਸਲਾਹ ਨਾਲ ਚੱਲਣ, ਜਿੱਥੇ ਲੋੜ ਆ ਉੱਥੇ ਰਾਸ਼ਨ ਪਹੁੰਚਾਇਆ ਜਾਵੇ, ਜਿੱਥੇ ਨਹੀਂ ਲੋੜ ਉੱਥੇ ਨਾ ਰਾਸ਼ਨ ਪਹੁੰਚਾਇਆ ਜਾਵੇ। ਇਸ ਕਰਕੇ ਮੈਂ ਇਹਨਾਂ ਦੇ ਅਗਾੜੀ ਹੱਥ ਜੋੜ ਕੇ ਅਪੀਲ ਕਰ ਸਕਦਾ ਵਾਂ ਕਿ ਆਪਾਂ ਲੋਕਾਂ ਨੂੰ ਪਰੇਸ਼ਾਨ ਨਾ ਕਰੀਏ। ਜੇ ਆਪਣੀ ਜਥੇਬੰਦੀ ਦਾ ਕੋਈ ਮਸਲਾ ਹੈਗਾ ਵਾ, ਆਪਾਂ ਨੁਮਾਇੰਦੇ ਇਕੱਠੇ ਕਰਕੇ ਬਹਿ ਕੇ ਗੱਲ ਕਰ ਲਈਏ, ਕਿਸੇ ਪਲੇਟਫਾਰਮ ਤੇ ਬੈਠ ਕੇ ਗੱਲ ਕਰ ਲਈਏ। ਮੇਰੀ ਇਹਨਾਂ ਅਗਾੜੀ ਅਪੀਲ ਆ, ਹੋਰ ਕੁਝ ਨਹੀਂ ਹੈਗਾ।
ਤਾਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਜਾਏਗਾ, ਇਹ ਦੱਸ ਰਹੇ ਕਿ ਸ਼੍ਰੀ ਹਰਗੋਬਿੰਦਪੁਰ ਤੋਂ ਆਇਆ, ਤਾਂ ਇਹਨਾਂ ਨੂੰ ਪਹਿਚਾਣ ਹੈਗੀ ਉਹਨਾਂ ਦੀ, ਕਿਹੜੇ ਸੀ ਉਸ ਸਮੇਂ ਉੱਥੇ ਲੋਕ?
ਪਹਿਚਾਣ ਆਪੇ ਪੁਲਿਸ ਲੱਭ ਲੈਂਦੀ ਹੁੰਦੀ ਆ, ਕੋਈ ਗੱਲ ਨਹੀਂ। ਉੱਥੇ ਸੀਸੀਟੀਵੀ ਕੈਮਰਿਆਂ ਦਾ ਪ੍ਰਬੰਧ ਹੋਊਗਾ, ਸਾਰਾ ਕੁਝ ਹੋਊਗਾ। ਇਹਨਾਂ ਦੀ ਇਹਨਾਂ ਵੱਲੋਂ ਸ਼ਿਕਾਇਤ ਜ਼ਰੂਰ ਕੀਤੀ ਜਾਣੀ ਚਾਹੀਦੀ ਆ ਸੰਬੰਧਿਤ ਥਾਣੇ ਦੇ ਵਿੱਚ, ਭਿੰਡੀ ਸੈਦਾਂ ਥਾਣੇ ਦੇ ਵਿੱਚ, ਵੀ ਸਾਡੇ ਨਾਲ ਆਹ ਹਾਦਸਾ ਹੋਇਆ ਵਾ। ਬੇਸਿਕਲੀ ਇਹਨਾਂ ਦੀ ਜਿਹੜੀ ਕੰਪਲੇਂਟ ਆ, ਮੈਨੂੰ ਜੋ ਇਹਨਾਂ ਦੱਸੀ ਆ ਫਿਜ਼ੀਕਲੀ, ਉਹ ਇਹ ਆ ਵੀ ਜਿੰਨੇ ਵੀ ਆ ਜਿੰਨੀਆਂ ਵੀ ਐਨਜੀਓ 'ਚ ਸਮਾਨ ਵੰਡ ਰਹੀਆਂ ਵਾ ਹੜ੍ਹ ਪੀੜਤਾਂ ਨੂੰ, ਉਹ ਸਲਾਹ ਨਾਲ ਨਹੀਂ ਚੱਲ ਰਹੀਆਂ। ਜਿਹੜੀ ਅਸਲ ਇਹਨਾਂ ਦੀ ਸ਼ਿਕਾਇਤ ਆ ਵੀ ਉਹ ਸਲਾਹ ਨਾਲ ਨਹੀਂ ਚੱਲ ਰਹੀਆਂ। ਉਹ ਕੋਈ ਕਿਤੇ ਇੱਕ ਟਰਾਲੀ ਚੱਲ ਜਾਂਦੀ ਆ, ਕਿਤੇ ਦਸ ਟਰਾਲੀਆਂ ਚੱਲ। ਮੈਂ ਵੀ ਇਹ ਗੱਲ ਵੇਖੀ ਆ, ਪਿੰਡਾਂ ਦੇ ਵਿੱਚ ਹੀ ਰਹਿਣਾ ਰੋਜ਼ ਦਿਨ ਰਾਤ, ਮੈਂ ਵੀ ਇਹ ਗੱਲ ਵੇਖੀ ਆ। ਪਰ ਦੇਖੋ, ਜਿੱਥੇ ਲੋੜ ਆ, ਜਿਹੜੀ ਚੀਜ਼ ਦੀ ਲੋੜ ਆ, ਉਹ ਸਲਾਹ ਨਾਲ ਚੱਲਣੀ ਚਾਹੀਦੀ ਆ। ਤੇ ਮੈਂ ਇਹਨਾਂ ਨੂੰ ਹੁਣ ਐਂਡ ਟੂ ਐਂਡ ਆਪਦੇ ਮੇਰੇ ਵੀਰ ਆਏ, ਮੇਰੇ ਇਲਾਕਿਆਂ ਚੋਂ ਹੀ ਆਏ ਆ, ਮੈਂ ਇਹਨਾਂ ਨੂੰ ਅਪੀਲ ਕਰਾਂਗਾ ਕਿ ਆਪਾਂ ਚੌਂਕ ਖਾਲੀ ਕਰ ਦਈਏ, ਪਬਲਿਕ ਨੂੰ ਨਾ ਪਰੇਸ਼ਾਨ ਕਰੀਏ। ਇਹਦੇ 'ਚ ਕਈ ਗਰਭਵਤੀ ਔਰਤਾਂ ਵੀ ਫਸੀਆਂ ਹੋਣਗੀਆਂ, ਕਈ ਬਿਮਾਰ ਵੀ ਫਸੇ ਹੋਣਗੇ, ਕਈ ਦੂਰੋਂ ਆਏ ਹੋਣਗੇ, ਕਿਸੇ ਨੇ ਮੰਜ਼ਿਲ ਤੇ ਜਾਣਾ ਵਾ, ਕਿਸੇ ਨੇ ਏਅਰਪੋਰਟ ਤੇ ਜਾਣਾ, ਕਿਸੇ ਨੇ ਕਿਤੇ ਜਾਣਾ ਵਾ, ਲੋਕਾਂ ਦਾ ਭਾਰੀ ਨੁਕਸਾਨ ਹੋਊਗਾ। ਇਸ ਚੀਜ਼ ਨੂੰ ਆਪਾਂ ਧਿਆਨ 'ਚ ਰੱਖ ਕੇ ਜਿਸ ਤਰ੍ਹਾਂ ਆਪਾਂ ਪਹਿਲਾਂ ਸਬੂਤ ਦਿੱਤਾ ਵਾ, ਉਦਾਂ ਹੀ ਆਪਾਂ ਇਨਸਾਨੀਅਤ ਦਾ ਸਬੂਤ ਦੇ ਕੇ ਤੇ ਲੋਕਾਂ ਨੂੰ ਪਰੇਸ਼ਾਨ ਨਾ ਕਰੀਏ। ਬਸ ਮੇਰੀ ਇਹੀ ਬੇਨਤੀ।
ਭਾਈ ਸਾਹਿਬ, ਉਹ ਕਹਿ ਰਿਹਾ ਕਿ ਤੁਸੀਂ ਇੱਕ ਕੰਪਲੇਂਟ WhatsApp complaint ਦੇ ਦਿਓ, ਅਸੀਂ ਉਹਨਾਂ ਖਿਲਾਫ ਮੁਕੱਦਮਾ ਵੀ ਦਰਜ ਕਰਾਂਗੇ।
ਭਾਜੀ, ਡਿਬੇਟ ਥੋੜੇ ਚੱਲਣ ਡਈ ਆ, ਮੇਰੇ ਸੁਣਾ ਗੱਲ, ਇੱਥੇ ਡਿਬੇਟ ਨਹੀਂ ਚੱਲਣ ਡਈ ਕਿ ਮੈਂ ਇਹਨਾਂ ਨਾਲ ਜਿੱਦਾਂ ਤੇ ਇਹ ਮੇਰੇ ਨਾਲ ਜਿੱਦਣ। ਸਾਡੀ ਸੌ ਹੱਥ ਰਸਾ ਸਿਰੇ ਤੇ ਗਾਂਢੀ, ਸਾਡੀ ਨਾ ਪ੍ਰਸ਼ਾਸਨ ਨਾਲ ਲੜਾਈ ਤੇ ਨਾ ਜਿਹਨੇ ਸਿਰ ਪਾੜਿਆ ਉਹਦੇ ਨਾਲ। ਸਾਡੀ ਮਿਹਨਤ ਆਪਣੀਆਂ ਜਥੇਬੰਦੀਆਂ ਆ ਗਿਆ, ਕੋਈ ਤਰਤੀਬ ਬਣਾਓ ਤੇ ਉਹਨਾਂ ਚਿਰ ਇਹ ਨਹੀਂ ਆਉਣੇ। ਪੰਜਾਬ ਇਹਨਾਂ ਨੂੰ ਵੀ ਪਤਾ, ਜਦੋਂ ਤੱਕ ਇਦਾਂ ਮੰਤਰੀ ਵੀ ਇਦਾਂ ਹੀ ਪੈਂਦੇ। ਕਿਉਂ? ਕਿਉਂਕਿ ਪਤਾ ਪੰਜਾਬ ਦੇ ਲੋਕਾਂ ਨੂੰ ਵੀ ਜਦੋਂ ਤੱਕ ਸੜਕ ਤੇ ਬੰਦ ਬਹੋ ਨਾ ਤੁਸੀਂ, ਆਉਂਦਾ ਹੀ ਕੋਈ ਨਹੀਂ ਯਾਰ, ਸਿਸਟਮ ਹੀ ਨਹੀਂ ਕੋਈ। ਅਸੀਂ ਸੌ ਸੌਖੇ ਬੈਠੇ ਹਾਂ ਇੱਥੇ। ਮੈਂ ਦੱਸ, ਤੂੰ ਸੌਖੇ ਬੈਠੇ ਆਂ? ਭਾਜੀ ਮੈਨੂੰ ਕਹਿ ਦੇਣ ਵੀ ਅਸੀਂ ਖੁਸ਼ੀ ਨਾਲ ਬੈਠੇ ਆਂ। ਅਸੀਂ ਜੇ ਨਾ ਬੈਠੇ ਆਉਣਾ ਹੀ ਨਹੀਂ ਯਾਰ।
ਪਰ ਉਹ ਉਹ ਕਹਿ ਰਹੇ ਕਿ ਕਹਿ ਰਹੇ ਕਿ ਇੱਧਰ ਸਿਵਲ ਹਸਪੀਟਲ ਹੈ, ਐਂਬੂਲੈਂਸ ਲੰਘਣੀਆਂ ਨੇ।
ਭਾਜੀ ਭਾਜੀ ਮੈਂ ਕਹਿੰਦਾ ਸਾਰੇ ਪਾਸੇ ਹੀ ਆ, ਸਾਰੇ ਪਾਸੇ ਹੀ ਆ। ਹਸਪੀਟਲ ਇੱਕ ਪਾਸੇ ਨਹੀਂ, ਸਾਰੇ ਪਾਸੇ ਹੀ ਆ। ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਭਰਾ ਉਹਨਾਂ ਨੂੰ ਕੱਢਣਾ ਜਿਹੜੇ ਫਸੇ ਪਏ ਘਰਾਂ 'ਚ, ਤੇ ਸਾਡਾ ਸ਼ੌਂਕ ਆ ਅਸੀਂ ਉਹਨਾਂ ਨੂੰ ਫਸਾਈਏ ਜਿਹੜੇ ਇੱਥੇ ਨੇ। ਇਹ ਕੋਈ ਸ਼ੌਂਕ ਚੋਂ ਨਹੀਂ ਅਸੀਂ ਬੈਠੇ। ਮੇਰਾ ਭਰਾ ਡਿਬੇਟ ਨਾ ਕਰਾ, ਮੈਂ ਜਿੱਥੇ ਬੇਨਤੀ ਕਰਨੀ ਹੈ ਨਾ, ਇਹ ਉੱਥੇ ਪਹੁੰਚਣੀ ਹੈ। ਇਹਨਾਂ ਅੱਗੇ ਮੇਰੇ ਹੱਥ ਬੰਨ੍ਹ ਕੇ ਪ੍ਰਸ਼ਾਸਨ ਭਾਜੀ ਬੇਨਤੀ ਹੈ ਕੋਈ ਸਾਡੇ ਤੁਹਾਡੇ ਨਾਲ ਵੈਰ ਵਿਰੋਧ ਨਹੀਂ।
ਸੋ ਪੀੜਤ ਧਿਰ ਵੱਲੋਂ ਜਿਹੜਾ ਆ ਉਹ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀਆਂ ਜਿੰਨੀਆਂ ਵੀ ਐਨ ਜੀ ਓਜ਼ ਨੇ ਉਹ ਇੱਕ ਪਲੇਟਫਾਰਮ ਤੇ ਆਉਣ, ਤਾਂ ਜੋ ਜਿਹੜਾ ਇੱਕ ਬੈਠ ਕੇ ਸਲਾਹ ਕੀਤੀ ਜਾਵੇ, ਜਿਸ ਜਿਸ ਪਿੰਡ ਦੇ ਵਿੱਚ ਜਿੰਨੀ ਕੁ ਜ਼ਰੂਰਤ ਹੈਗੀ ਹੈ ਉਸ ਅਨੁਸਾਰ ਹੀ ਜਿਹੜੀ ਮਦਦ ਕੀਤੀ ਜਾਵੇ। ਸੋ ਤੁਸੀਂ
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ।
ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.